ਬਹੁਤ ਸਤਿਕਾਰ ਹੈ ਕਿ ਸਾਡੇ ਅਸ਼ੋਕ ਕੁਮਾਰ ਜੀ, ਮੈਂ ਬੇਨਤੀ ਕਰਾਂਗਾ ਵੀ ਜ਼ਰੂਰ ਤੇ ਸਰਦਾਰ ਜਸਪਾਲ ਸਿੰਘ ਜੀ ਜੋ ਵੀ ਨਾਲ ਆ ਜਾਣਗੇ, ਜਸਵੰਤ ਸਿੰਘ ਜੀ, ਡੀਐਸਪੀ ਸਾਹਿਬ।
ਦਾ ਬੜਾ ਸਹਿਯੋਗ ਆ ਸਾਡੇ ਇਸ ਦੰਗਲ ਦੇ ਲਈ। ਬਹੁਤ ਧੰਨਵਾਦ ਰਾਣਾ ਪਹਿਲਵਾਨ ਜੀ ਦਾ, ਉਹਨਾਂ ਦਾ
ਵੀ। ਅੱਖ ਦੇ ਵਿੱਚ ਕੈਦ ਕੀਤੀਆਂ ਜਾ ਰਹੀਆਂ ਨੇ ਕਿ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਇਕੱਠਿਆਂ ਦੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਈਏ, ਰੱਬ ਰੂਪੀ ਸੰਗਤ ਜਿੰਨੀ ਖੜੀ ਆ। ਪਹਿਲੀ ਕੁਸ਼ਤੀ ਅੱਜ ਦੀ ਸ਼ੁਰੂਆਤ ਜਿਹੜੀ ਹੋਣ ਜਾ ਰਹੀ ਹੈ, ਸਾਰੀ ਰੱਬ ਰੂਪੀ ਸੰਗਤ ਦੀ ਸਿਰੇ ਦਾ ਮੁਕਾਬਲਾ ਪਹਿਲਵਾਨਾਂ ਦਰਮਿਆਨ। ਉਧਰ ਸਾਡੇ ਨਿਊਜ਼ ਪ੍ਰਾਈਮ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਭਰਾ ਹੋਣੀਂ ਪੁੱਜੇ ਹੋਏ ਆ, ਉਹਨਾਂ ਦਾ ਵੀ ਤਾਂ ਕਰਾਂਗੇ। ਲਓ ਸਾਹਮਣੇ ਆਹ ਵੇਖੋ, ਲੱਗਦਾ ਹੋਇਆ ਜ਼ੋਰ, ਲੰਗੋਟਾ ਨਹੀਂ ਫੜ ਦੇਣਾ। 1 ਜਨਵਰੀ ਨੂੰ ਸੰਦੀਪ ਨੇ ਆਪਣੇ ਨਗਰ ਦੇ ਵਿੱਚ ਆਹ ਪੁੱਤਰ ਦੀ ਜਿਹੜੀ ਕੁੜੀ ਵਿੱਚ ਜਨਮ ਦਿਨ ਦੇ ਦਿਹਾੜੇ ਤੇ ਉਹਦਾ ਦੰਗਲ ਕਰਵਾਇਆ ਤੇ ਅੱਜ ਗੱਲਾਂ ਜਿਹੜੀਆਂ ਮੁੰਡੀ ਖਰੜ ਦੀਆਂ। ਹਾਂਜੀ।
ਸਾਡੇ ਵਿੱਚ ਉੜਦਾ ਪੰਜਾਬ ਪੱਤਰਕਾਰ ਭਾਈਚਾਰਾ ਕੈਨੇਡਾ ਤੋਂ ਪਹੁੰਚੇ ਨੇ। ਪੱਤਰਕਾਰ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੇਖੋ ਏਕਮ ਉੱਪਰ ਸੇ ਕਿੰਨਾ ਵਧੀਆ ਪੁਆਇੰਟ ਰਿਹਾ, ਹਾਣੀ ਨੂੰ ਢਾਹ ਕੇ ਪੁਆਇੰਟ ਲੈਣ ਦੀ ਕੋਸ਼ਿਸ਼ ਦੇ ਵਿੱਚ। ਉੱਪਰ ਸੇ ਸੰਦੀਪ ਪੂਨੀਆ ਦਾ ਬੇਟਾ, ਇਹ ਮੁੰਡਾ ਹੈ ਏਕਮ। ਹਾਂਜੀ ਰਜੇਸ਼ ਜੀ, ਕਰਿਓ ਜੀ
ਜਾਣਕਾਰੀ। ਏਕਮ ਬੱਲੇ ਬੱਲੇ ਕਰਵਾ ਰਿਹਾ, ਏਕਮ ਬੱਲੇ ਬੱਲੇ ਕਰਵਾ ਰਿਹਾ। ਦੇ ਲਈ ਵੱਡੀ ਸਪੋਰਟ ਕਰਦਾ ਭਰਾ। ਪਰ ਇਧਰਲੇ ਪਾਸੇ ਆ ਸਮਿਤ ਦੀ ਟੱਕਰ ਆਹ ਦਿਆਲਪੁਰੇ ਵਾਲੇ ਦੇ ਨਾਲ ਹੈ। ਆਹ ਦਿਆਲਪੁਰੇ, ਇਹ ਰਾਜਵੀਰ ਖਿੱਚਾਂ ਮਾਰਦਾ ਹੈ ਰਾਣਿਆ, ਉਹ ਮੁੰਡਾ ਬੱਲੇ ਬੱਲੇ ਕਰਵਾ ਰਿਹਾ ਹੈ। ਪਰ ਹੁਣ ਵੇਖੋ ਵੀ ਬਾਈ ਫਾਲ ਚਿੱਤ ਕਰਨ ਦਾ, ਇਹ ਹੁਣ ਵੇਖੋ ਕੌਣ ਬੱਲੇ ਬੱਲੇ ਕਰਵਾਊ। ਪਰ ਸੁਮਿਤ ਆਹ ਗੱਲਾਂ ਨਹੀਂ ਟਿਕਾਣੇ ਲੱਗਣ ਦੇ ਰਿਹਾ, ਆਹ ਗੱਲਾਂ ਨਹੀਂ ਟਿਕਾਣੇ ਲੱਗਣ ਦੇ ਰਿਹਾ। ਹੁਣ ਸੁਨੀਲ ਲੱਗਦਾ ਬਾਈ ਫਾਲ ਚਿੱਤ ਕਰਕੇ ਰਾਜਵੀਰ, ਰਾਜਵੀਰ, ਪਰ ਮੈਨੂੰ ਲੱਗਦਾ ਉੱਪਰ ਦੇ ਕੰਮ ਵਿੱਚ ਹੈ ਅਖਾੜਾ ਦਿਆਲਪੁਰਾ। ਪਰ ਵੇਖੋ ਸਾਹਮਣੇ ਹੁਣ ਅਲਬਖਸ਼ ਦੀ ਟੱਕਰ ਪਿਸਤੌਲੀ ਦੇ ਨਾਲ ਹੈ। ਆਹ ਵੇਖ ਕੇ ਪਿਸਟਲ ਤਾਂ ਮਿਲਣ ਬਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਆਹ ਸਾਹਮਣੇ ਹੁਣ ਗੱਲਾਂ ਵੱਖਰੀਆਂ, ਆਹ ਗੱਲਾਂ ਵੱਖਰੀਆਂ ਕੌਣ ਕਰੂ, ਇਹ ਗੱਲ ਸਮੇਂ ਦੀ ਹੈ। ਪਰ ਵੇਖੋ।
ਜੀ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਵੀ ਜਦੋਂ ਵੀ
ਸਾਨੂੰ ਬਜਿੰਦਰ ਸਿੰਘ ਜੀ ਪ੍ਰਧਾਨ ਜੀ ਹੋਰਾਂ ਨੇ, SDO ਸਾਹਿਬ ਨੇ।
ਇਹਦਾ ਕੋਈ ਸਾਨੂੰ ਰਾਸ਼ਨ ਦੀ ਲੋੜ ਹੈ।
ਖਾੜੇ
ਉਸਤਾਦਾਂ ਦੇ ਕੋਲੋਂ ਦਾਅ ਪੇ ਸਿੱਖੇ ਹੋਏ ਐ। ਐ ਵੀ ਤੋੜ ਰਹੇ, ਇੱਕ ਵਾਰੀ ਤਾੜੀਆਂ ਮਾਰ ਦਿਓ ਸਾਰੇ ਵੀਰ ਦੋਨੋਂ ਪਹਿਲਵਾਨ।
ਤਾੜੀਆਂ ਮਾਰਦੀ ਤੇ ਜੀ ਜਿਹੜਾ ਤਾਂ ਜਿੱਤੇਗਾ ਰਾਣਾ ਪਹਿਲਵਾਨ ਜੋ ਸਾਡੇ ਸੰਚਾਲਕ ਨੇ।
ਪਹਿਲਵਾਨ ਜੀ ਕਹਿੰਦੇ ਵੀ ਸਪੈਸ਼ਲ ਪ੍ਰਾਈਜ਼ ਹੋਵੇਗਾ 100 ਰੁਪਏ ਦਾ ਵੱਲੋਂ। ਪਰ ਇੱਧਰ ਏਕਮ ਦੀ ਟੱਕਰ ਰਾਜਵੀਰ ਦੇ ਨਾਲ ਹੈ। ਆਹ ਵੇਖੋ ਗੱਲਾਂ ਕੌਣ ਟਿਕਾਣੇ ਲਾਵੇਗਾ, ਆਹ ਵੇਖੋ ਗੱਲਾਂ ਕੌਣ ਟਿਕਾਣੇ ਲਾਊ। ਆਹ ਵੇਖੋ ਬੱਲੇ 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 ਬੱਲੇ, ਉਹ ਬੱਲੇ ਬੱਲੇ ਕਰਵਾ ਰਹੇ ਆ। ਉੱਪਰਲੇ ਪਾਸੇ ਇਹ ਰਾਜਵੀਰ ਹੈ। ਆਹ ਦੋਨਾਂ ਨੇ ਲਾਲ ਜਾਂਘੀਏ ਪਾਏ ਹੈ, ਪਰ ਉੱਪਰਲੇ ਪਾਸੇ ਸਿੱਖੀ ਰੂਪ ਦੇ ਵਿੱਚ ਪਟਕੇ ਜਿਹੜੇ ਵੱਖੋ ਵੱਖਰੇ ਰੰਗਾਂ ਦੇ। ਹੁਣ ਵੇਖਾਂਗੇ ਵੀ ਕੌਣ, ਇੱਕ ਆਸਮਾਨੀ ਪਟਕਾ, ਇੱਕ ਗ੍ਰੇ ਪਟਕਾ, ਇਹ ਗ੍ਰੇ।
ਚੀਮਿਆ, ਪਰ ਜਾਣੀ ਤੁਹਾਡੀ ਪੈਸਿਆਂ ਵਾਲੀ ਖਾਨ, ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਉੱਤੋਂ ਮਾਰ ਦਿਓ ਕਿ ਜਿਹਨੂੰ ਹੱਥ ਦਿੱਤੇ ਪਰਮਾਤਮਾ ਨੇ, ਉਹ ਮੁੰਡੀ ਖਰੜ ਵਾਲਿਓ, ਉਹ ਖੁੱਲ੍ਹ ਕੇ ਤਾੜੀ ਮਾਰ ਦਿਓ ਕਿ ਜਿਹਨੂੰ ਹੱਥ ਦਿੱਤੇ ਪਰਮਾਤਮਾ ਨੇ, ਉਹ ਖੁੱਲ੍ਹ ਕੇ ਤਾੜੀ ਮਾਰ ਦਿਓ। ਲਓ, ਸਭ ਲਾਲ ਰੰਗ ਦਾ ਲੰਗੋਟਾ ਤੇ ਦੂਜੇ ਪਾਸੇ ਜਿਹੜਾ ਅਮੀਰ ਖਾਨ ਪੁਰੇ ਵਾਲਾ। ਸੋ ਦੇਖਦੇ ਹਾਂ ਉੱਪਰ ਲਓ ਗੱਲ ਕਰੀਏ ਬੱਲੇ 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 ਕਿ ਕਦੇ ਉੱਤੇ ਕਦੇ, ਕਦੇ ਪੂਰੀ ਬੱਲੇ ਬੱਲੇ, ਕਿ ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ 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 ਬੱਲੇ। ਹੱਥ ਖੜਾ ਕਰਕੇ ਦੱਸ ਦੇ, ਸੂਰਜ ਸ਼੍ਰੀ ਚਮਕੌਰ ਸਾਹਿਬ ਦੇ ਨਾਲ ਸਿਮਰਤ ਦਿਆਲਪੁਰ ਸਿੱਖ ਸਰਦਾਰ ਗੱਭਰੂ ਹੈ। ਬਹੁਤ ਵਧੀਆ ਕੁਸ਼ਤੀ ਜਿਹੜੀ ਵਿੱਚ ਅਖਾੜੇ ਪਾਸੇ ਸ਼ੁਰੂ ਹੋਣ ਲੱਗੀ ਹੈ। ਲਓ, ਬੱਲੇ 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 ਬੱਲੇ, ਇੱਧਰ ਕਹਿੰਦੇ ਜਾਂਦੇ ਹੀ ਪਟਾਕੇ ਪੈ ਗਏ। ਬਹੁਤ ਵਧੀਆ ਕੁਸ਼ਤੀ ਅਖਾੜੇ ਪਾਸੇ ਵਿੱਚ ਚੱਲਦੀ ਹੈ। ਇੱਕ ਪਾਸੇ ਸੂਰਜ ਸ਼੍ਰੀ ਚਮਕੌਰ ਸਾਹਿਬ ਵਾਲਾ। ਜੇ ਗੱਲ ਕਰੀਏ ਗੱਭਰੂ ਦੇ ਰੰਗ ਦੀ, ਗੱਭਰੂ ਦਾ ਰੰਗ ਜਿੱਦਾਂ ਐਦਾਂ ਲੱਗਦਾ ਜਿੱਦਾਂ ਚਾਂਦੀ ਦੀ ਡੱਬੀ ਦੇ ਵਿੱਚ ਕਾਲਾ ਮਾਲ ਪਾਇਆ ਹੁੰਦਾ ਹੈ। ਸੋ ਬਹੁਤ ਸੋਹਣਾ ਲੜਦਾ ਹੈ, ਆਪਣੀ ਜੋੜ ਦਾ ਸੁਪਰ ਡੂਪਰ ਸਟਾਰ ਪਹਿਲਵਾਨ ਹੈ। ਹਰ ਇੱਕ ਅਖਾੜਿਆਂ ਦੀ ਸ਼ਾਨ ਬਣਦੇ ਆ ਦੋਨੋਂ ਪਹਿਲਵਾਨ। ਲਓ ਉੱਧਰ ਜਨੇਊ ਬੰਨ੍ਹਣ ਦੀ ਗੱਲ ਕਰੀਏ, ਸੋ ਉੱਪਰਲੇ ਪਾਸੇ ਜਿਹੜਾ ਹੈ ਹੋਣੀ ਹੈ।
ਸੋ ਬਹੁਤ ਵਧੀਆ ਦੰਗਲ ਦੇ ਚੱਲਦੇ ਹੋਏ ਕੁਸ਼ਤੀ ਕੇ ਪੱਟ ਵੇਖ ਕੇ।
ਪਹਿਲਵਾਨ ਇਹਨਾਂ ਪੰਜੇ ਚੀਜ਼ਾਂ ਨਾਲ ਬਣ ਹੁੰਦਾ ਪਹਿਲਵਾਨ, ਪਰ ਆਪ ਜੀ ਬੱਲੇ ਬੱਲੇ ਕਰਾ ਗਿਆ ਹੈ। ਤੇ ਇਸ ਵਿੱਚ ਜਿਹੜਾ ਐਨਕ ਜੇ ਗੱਲ ਕਰੀਏ, ਕੁਸ਼ਤੀ ਹੁੰਦੇ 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 ਰਹਿ ਗਈ ਹੈ। ਹਾਜ਼ਰੀ ਲਗਵਾ ਰਹੇ, ਬਹੁਤ ਬਹੁਤ ਧੰਨਵਾਦ ਹੈ। ਰਾਣਾ ਜੀ ਕੋਚ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਪਿਛਲੇ ਸਾਲ ਵੀ ਆਏ ਸੀ, ਇਸ ਸਾਲ ਵੀ। ਸੋ ਬਹੁਤ ਬਹੁਤ। ਸੋ ਸਾਹਮਣੇ ਹੀ ਕੁਸ਼ਤੀ, ਇੱਕ ਪਾਸੇ ਗੁਰਸ਼ਰਨ ਦਿਆਲਪੁਰਾ ਸਿੱਖ ਸਰਦਾਰ ਗੱਭਰੂ ਤੇ ਦੂਜੇ ਫਿਲਮ ਖਰੜ ਵਾਲਾ ਜਿਹੜਾ ਤੇ ਰੰਗ ਦੇ ਲੰਗੋਟਾ ਹੈ। ਦੇਖ ਹੱਥ ਸਾਹਮਣੇ ਹੈ ਬਾਤ।
ਵਿੱਚ ਅਖਾੜੇ ਦੇ ਹੁਣ ਸ਼ੁਰੂ ਹੋਈ ਹੈ। ਲਓ, ਤਾੜੀਆਂ ਲਾ ਦਿਓ ਜੇ ਸਵਾਦ ਆਉਂਦਾ ਕੁਸ਼ਤੀਆਂ ਦਾ। ਕੱਲੀ ਕੱਲੀ ਕੁਸ਼ਤੀ ਆ ਰਹੀ ਹੈ। ਦੀਪਕ ਮੁੰਡ ਸ਼ਾਹਪੁਰਾ, ਇਹ ਪਹਿਲਵਾਨ ਵੀ ਇਸ ਕੁਸ਼ਤੀ ਵਾਲੇ ਜਿਹੜੇ ਤਿਆਰ ਬਰ ਤਿਆਰ ਰਹਿਣਗੇ। ਲਓ ਉਧਰ ਚੱਲਦੀ ਹੋਈ ਕੁਸ਼ਤੀ ਤੇ ਲੱਗਦਾ, ਲੱਗਦਾ, ਲੱਗਦਾ ਜ਼ੋਰ। ਬੱਲੇ, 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 ਬੱਲੇ।
ਇੱਧਰ ਨੂੰ, ਇੱਥੇ ਇੱਧਰ ਨੂੰ।
ਲਓ ਸਾਹਮਣੇ ਜਿਹੜੀ ਬਹੁਤ ਵਧੀਆ ਕੁਸ਼ਤੀ ਸ਼ੁਰੂ ਹੋ ਗਈ ਹੈ ਤੇ ਬਹੁਤ ਬਹੁਤ ਜਨਮ ਦਿੰਦੇ, ਕਰਮ ਰੱਬ ਦਿੰਦਾ, ਉੱਥੇ ਗੁਰੂ ਦਾ ਤੀਜਾ ਸਥਾਨ ਬਣਦਾ ਹੈ ਕਿ ਮਦਦ ਸਿੱਖਿਆ ਦੀ ਜਿਹਨੂੰ ਮਿਲ ਜਾਵੇ, ਸਿਆਣੇ ਕਹਿੰਦੇ ਨੇ ਬੰਦਾ ਇਨਸਾਨ ਬਣਦਾ ਹੈ। ਕਿ ਹਰ ਮੋੜ ਉੱਤੇ ਕੁਦਰਤ ਰੱਬ ਦੀ ਹੈ, ਕੁਦਰਤ ਨਾਲ ਹੀ ਬੰਦਾ ਜਵਾਨ ਬਣਦਾ ਹੈ, ਕਿ ਕੁਦਰਤ ਨਾਲ ਹੀ ਬੰਦਾ ਬਾਜੀ ਜਿੱਤਦਾ ਹੈ, ਫਿਰ ਉਹ ਮਾਪਿਆਂ ਦੇ ਦਿਲ ਦੀ ਸ਼ਾਨ ਬਣਦਾ ਹੈ, ਕਿ ਬਣ ਜਾਂਦਾ ਹੈ ਲੋਕਾਂ ਦੇ ਦਿਲਾਂ ਦੀ ਧੜਕਣ, ਹਰ ਬੰਦੇ ਦੀ ਜਾਣ ਪਹਿਚਾਨ ਬਣਦਾ ਹੈ। ਉਹ ਮਿਹਰ ਦੀਨਾ, ਜੇ ਰੱਬ ਦੀ ਹੋ ਜੇ ਮਿਹਰ, ਫਿਰ ਆਣ ਕੇ ਬੰਦਾ ਪਹਿਲਵਾਨ ਬਣਦਾ ਹੈ, ਫਿਰ ਆਣ ਕੇ ਬੰਦਾ ਪਹਿਲ
ਚਾਵਲਾ ਸਾਹਿਬ, ਉੱਘੇ ਸਮਾਜ ਸੇਵੀ, ਖੇਡਾਂ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਸਾਡੇ ਵਿੱਚ ਪਹੁੰਚ ਚੁੱਕੀ ਆ। ਅਸੀਂ ਕਮਲਜੀਤ ਚਾਵਲਾ ਜੀ ਦਾ ਬਹੁਤ ਬਹੁਤ ਹਾਰਦਿਕ ਸਵਾਗਤ ਕਰਦੇ ਹਾਂ, ਉਹਨਾਂ ਦੇ ਨਾਲ ਆਏ ਸਾਰੇ ਸਾਥੀ ਵੀਰਾਂ ਦਾ। ਕਮਲਜੀਤ ਸਿੰਘ ਜੀ ਚਾਵਲਾ ਅੱਜ ਦੇ ਮੁੱਖ ਮਹਿਮਾਨ, ਜਿਨ੍ਹਾਂ ਵੱਲੋਂ ਇਸ ਦੰਗਲ ਨੂੰ ਵੱਡੀ ਸਹਿਯੋਗ, ਪੂਰਾ ਸਹਿਯੋਗ ਦਿੱਤਾ ਜਾਂਦਾ ਹਰੇਕ ਸਾਲ। ਐਸ
ਸਾਡੀ ਸਾਰੀ ਛਿੰਝ ਕਮੇਟੀ ਵੱਲੋਂ ਸਾਡੇ ਕੋਚ ਸਾਹਿਬ ਜੀ ਰਾਹੁਲ ਚੰਡੀਗੜ੍ਹ।
ਬਸ ਠੀਕ ਹੈ।
ਸੋ ਕਮਲਜੀਤ ਸਿੰਘ ਜੀ ਚਾਵਲਾ ਹੋ ਗਏ ਸਮਾਜ ਸੇਵੀ, ਸਾਡੇ ਵੱਡੇ ਭਰਾ ਕਮਲਜੀਤ ਸਿੰਘ ਜੀ ਚਾਵਲਾ ਸਾਹਿਬ ਉਚੇਚੇ ਤੌਰ ਤੇ ਪਹੁੰਚ ਚੁੱਕੇ ਨੇ, ਸਾਡੇ ਅੱਜ ਦੇ ਮੁੱਖ ਮਹਿਮਾਨ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਕਮਲਜੀਤ ਸਿੰਘ ਜੀ ਚਾਵਲਾ।
ਵੀ ਕਰਦੇ ਆ। ਸੋ ਜਿਨ੍ਹਾਂ ਨੇ ਵੀ ਦਾਨ ਦਿੱਤਾ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਪਹਿਲਵਾਨ ਲਈ ਦਿੱਤਾ ਦਾਨ, ਲੰਗਰਾਂ ਲਈ ਦਿੱਤਾ ਦਾਨ।
ਪ੍ਰਬੰਧਕ ਰਛਪਾਲ ਸਿੰਘ ਜੀ, ਦਵਿੰਦਰ ਸਿੰਘ ਜੀ, ਜਸਨਦੀਪ ਕਾਲੋ, ਹਰਜੀਤ ਸਿੰਘ ਜੀ, ਜਸਵੰਤ ਸਿੰਘ ਔਰ ਸਾਡੇ ਸਮਾਜ ਸੇਵੀ ਕਾਂਗਰਸ ਦੇ ਸੋਨੂ ਜੀ, ਤਮਾਮ ਸਾਡੇ ਭੈਣ ਤੇ ਭਰਾ ਤੇ ਬਜ਼ੁਰਗੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਛਲੀ ਵਾਰ ਜੋ ਤੁਸੀਂ ਪ੍ਰੋਗਰਾਮ ਕਰਵਾਇਆ ਸੀਗਾ ਪ੍ਰਬੰਧਕਾਂ ਨੇ, ਉਸ ਵਾਰ ਨਾਲੋਂ ਇਸ ਵਾਰ ਚਾਰ ਗੁਣਾ ਜਿਹੜੀ ਹੈ ਇੱਥੇ ਰੌਣਕ ਦਿਖ ਰਹੀ ਹੈ। ਸੋ ਇੱਥੋਂ ਪਤਾ ਲੱਗਦਾ ਕਿ ਜਿਹੜੇ ਇੱਥੇ ਦੇ ਪ੍ਰਬੰਧਕ ਹੈ, ਉਹਨਾਂ ਨੇ ਕਿੰਨੀ ਮਿਹਨਤ ਕਰਕੇ ਇਸ ਅਖਾੜੇ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕੀਤੀ। ਮੇਰੇ ਕੋਲ ਕਈ ਵਾਰ ਆਉਂਦੇ
ਕਿ ਸਾਨੂੰ ਆਪਣੇ ਘਰ ਲਈ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਅਖਾੜੇ ਲਈ ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਇੱਕ ਸ਼ੈੱਡ ਬਣਵਾ ਦਿਓ ਪਹਿਲਾਂ, ਉਸ ਤੋਂ ਬਾਅਦ ਅਗਲਾ ਜਿਹੜਾ ਹੈਗਾ ਉਹ ਦੇਖੀਏ। ਸੋ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਚਾਰ ਪੰਜ ਬੰਦੇ ਇਕੱਠੇ ਹੋ ਕੇ ਸੰਸਥਾ ਵੱਲੋਂ ਆਉਣ ਵਾਲੇ ਸਮੇਂ ਦੇ ਅਗਲੀ ਵਾਰ ਜਿਹੜਾ ਇਹਨਾਂ ਦਾ ਸ਼ੈੱਡ ਬਣਿਆ ਹੋਊਗਾ।
ਤਾੜੀਆਂ ਮਾਰ ਕੇ ਖੁੱਲ੍ਹ ਕੇ ਭਾਈ, ਸ਼ੈੱਡ ਬਣ ਜਾਣਾ।
ਕਿਉਂਕਿ
ਉਹਨਾਂ ਦਾ ਸੁਣਿਆ ਵੀ ਨਹੀਂ ਬਾਈ।
ਇਹ ਇੱਕੋ ਗੱਲ ਕਹਿੰਦੇ ਆ ਕਿ ਜਿੰਨੀ ਮਰਜ਼ੀ ਸਾਡੇ ਪੱਲਿਓਂ ਵੀ ਪੈਸੇ ਲੱਗ ਜਾਣ, ਵੀ ਮੈਂ ਜਿਹੜਾ ਹੈਗਾ ਅਖਾੜੇ ਦੀ ਸੇਵਾ ਮਰਦੇ ਦਮ ਤੱਕ ਕਰਨੀ ਹੈ। ਇਹਨਾਂ ਦਾ ਜਜ਼ਬਾ, ਇਹਨਾਂ ਦਾ ਜਜ਼ਬਾਤ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੀ ਅਸਲੀ ਸੇਵਾ ਹੈ, ਆਪਾਂ ਆਪਣੇ ਬੱਚਿਆਂ ਦੀ ਤਾਂ ਕਰਦੇ ਹਾਂ, ਲੇਕਿਨ ਅਸਲੀ ਸੇਵਾਦਾਰ ਸਾਡੇ ਰਛਪਾਲ ਜੀ ਤੇ ਢਿੱਲੋਂ ਸਾਹਿਬ ਹੈਗੇ ਆ, ਕਿਉਂਕਿ ਇਹ ਘਰ ਘਰ ਜਾ ਕੇ, ਆ ਦੇਖੋ ਜਲੰਧਰ ਤੇ ਆ ਕੇ ਬੈਠੇ ਦੇ ਬੱਚੇ ਜਿਹੜੇ ਹੈਗੇ ਆ, ਇਹ ਵੀ ਇੱਥੇ ਤੇ ਭਾਗ ਲੈ ਰਹੇ ਆ। ਸੋ ਇਸ ਤਰ੍ਹਾਂ ਦੇ ਦੂਰੋਂ ਦੂਰੋਂ ਆਏ ਹੋਏ ਬੱਚਿਆਂ ਦਾ ਹੌਸਲਾ ਅਫਜ਼ਾਈ ਹੁੰਦਾ ਹੈ। ਸੋ ਇਸੇ ਤਰੀਕੇ ਨਾਲ ਸਾਡੇ ਜੋ ਕਮੇਟੀ ਹੈਗੇ ਆ ਕੁਲਵੀਰ ਜੀ, ਇਹਨਾਂ ਦਾ ਵੀ ਧੰਨਵਾਦ, ਕਿਉਂਕਿ ਅਸੀਂ ਤਕਰੀਬਨ ਲੋਕਲ ਆਦਮੀਆਂ ਨੂੰ ਜਾਣਦੇ ਆ, ਆਏ ਹੋਏ ਬੰਦੇ ਦਾ ਵਧੀਆ ਮਾਨ ਸਨਮਾਨ ਕਰਦੇ ਆ। ਮੈਂ ਤੁਹਾਡਾ ਆਪਣੇ ਦਿਲ ਦੀ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਫੇਰ ਤੋਂ ਆਪਣੇ ਵੱਲੋਂ ਸਾਰੇ ਮੁੰਡੀ ਖਰੜ ਦੇ ਵਾਸੀਆਂ ਨੂੰ ਤੇ ਇੱਥੇ ਪਹੁੰਚੇ ਹੋਏ ਦੂਰੋਂ ਨੇੜੇ ਪਹਿਲਵਾਨਾਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਅੱਛੇ ਰਸਤੇ ਪਾਇਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੱਚੇ ਹੋਰ ਵਧਣ ਫੁੱਲਣ, ਮੈਂ ਭਗਵਾਨ ਅੱਗੇ ਇਹੀ ਕਾਮਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਕੁਛ ਨਹੀਂ ਕਹਿਣਾ ਹੈ, ਫਾਲਤੂ ਨਹੀਂ ਆਪਾਂ ਨੇ ਕੋਈ ਉਹ ਕਰਨਾ।
ਨਹੀਂ, ਨਹੀਂ, ਮੈਂ ਨਹੀਂ।
ਹਾਂਜੀ, ਰਾਣਾ ਜੀ, ਹੋ ਜਾਓ ਨਾਲ। ਯਾਰ ਕਹਿ ਕੇ। ਠੀਕ ਹੈ ਜੀ। ਖੜੋ ਜੀ, ਖੜੋ। ਸਾਹਮਣੇ ਜੀ।
ਦੇ ਨਾ ਯਾਰ, ਇੱਕ ਮਿੰਟ।
ਬਾਈ ਜੀ, ਇੱਧਰ ਆ ਜਾਓ ਬ੍ਰਦਰ।
ਲੈ ਜਾਂਦੇ ਨੇ ਇੱਕ ਯਾਦਗਾਰੀ ਫੋਟੋ ਇਹਨਾਂ ਪਹਿਲਵਾਨਾਂ ਦੇ ਨਾਲ। ਕਮਲਜੀਤ ਚਾਵਲਾ ਜੀ ਦੋਨੇ ਪਹਿਲਵਾਨਾਂ ਦੀ ਹੱਥ ਜੋੜੀ ਕਰਾ ਰਹੇ ਨੇ ਮੈਦਾਨ ਦੇ ਵਿੱਚ।
ਹਰ ਕੋਈ ਡੌਲੇ ਤੱਕਦਾ ਏ ਕਿ ਮੈਥੋਂ ਕੋਈ ਨਹੀਂ ਤਕੜਾ, ਬੜੇ ਭੁਲੇਖੇ ਰੱਖਦਾ ਏ। ਪਰ ਨਾਲ ਬਗਾਨੇ ਮਿੱਤਰੋ, ਇਹ ਜਦ ਹੱਥ ਸ਼ੇਰਾਂ ਨਾਲ ਜੁੜਦੇ, ਉਹ ਕੱਟਾਂ ਦੇ ਨਾਲ ਪੱਟ ਵੀ ਖਹਿੰਦੇ ਨੇ। ਇਹ ਸ਼ੇਰੇ ਗੈਲ ਮਜਾਰੀ ਹੁੰਦੇ ਭੇੜ ਫਿਰ ਸਾਨ੍ਹਾਂ ਦੇ, ਇਹ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ, ਇਹ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ। ਲਓ ਵੀ ਜ਼ੋਰ ਤੇ ਜਾਨ ਪਰਖੀ ਜਾ ਰਹੀ ਹੈ।
ਹੈਲੋ, ਹਾਂਜੀ, ਮੋਹਨ ਸਿੰਘ ਜੀ ਬੇਨਤੀ।
तेज है लेकिन गम की आंधियां टल जाएंगी, इन चिरागों को मत छूना, उंगलियां जल जाएंगी। कि मत जलाओ बहुओं को पैसे के लिए, कि मत जलाओ बेटियों को पैसे के लिए, वरना आपकी भी बेटियां जल जाएंगी, वरना आपकी भी बेटियां जल जाएंगी। ਸੋ ਧੀਆਂ
ਨੇ ਅੱਜ ਕੌਣ ਬੱਲੇ ਬੱਲੇ ਕਰਵਾਊ? ਆਹ ਵੇਖੋ ਸਾਹਮਣੇ, ਬਹੁਤ ਵਧੀਆ ਕੁਸ਼ਤੀਆਂ ਹੋਣੀਆਂ ਨੇ, ਪਰ ਬੱਲੇ ਬੱਲੇ ਕਰਵਾਉਣ ਦੇ ਲਈ ਇਸ ਤੋਂ ਬਾਅਦ ਜਿਹੜੀ ਕੁਸ਼ਤੀ ਹੈ, ਉਹ ਵੀ ਬੜੀ ਜ਼ਬਰਦਸਤ ਹੋਣੀ ਹੈ। ਪਰ ਵੇਖੋ ਸਾਹਮਣੇ ਆਹ ਦਿਆਲਪੁਰੇ ਵਾਲਾ ਮੁੰਡਾ ਹੈ, ਜਿਹੜੇ ਪਾਸੇ ਰਤਨ ਹੈ, ਪਰ ਥੱਲੇ ਵੀ JRC ਭਾਰੀ ਗੱਡੀ ਹੈ।
ਓ ਯਾਰ, ਬਾਹਰ ਨੂੰ ਤਾਂ ਖੜਾ ਲੈ।
ਉਹਦੇ ਭਰਾ ਨੂੰ ਸਨਮਾਨ ਚਿੰਨ੍ਹ ਦੇ ਰਹੇ ਨੇ ਉਸ ਬੱਚੀ ਦਾ।
ਆਓ ਸਿਰੇ ਦਾ ਮੱਲ ਪ੍ਰਦਰਸ਼ਨ ਹੈ ਦੋਨੋਂ ਪਹਿਲਵਾਨਾਂ ਦਰਮਿਆਨ। ਅੱਜ ਵੇਖੋ ਮੁੰਡੀ ਖਰੜ ਦੇ ਵਿੱਚ।
ਕੈਮਰਾਮੈਨ ਸਾਡੇ ਹੰਸਰਾਜ ਹੰਸ ਜੀ ਦੇ, ਅਰੁਣ ਤੇ ਆਕਾਸ਼ ਤੇ ਨਾਲੇ ਡਰਾਈਵਰ ਸਾਹਿਬ ਸੁਖਚੈਨ ਜੀ ਤੇ ਸਫਰੀ ਸਾਹਿਬ, ਇਹ ਸਾਰੇ ਫਰੀਦਕੋਟ ਤੋਂ ਲਾਈਵ ਜੁੜੇ ਹੋਏ ਹਨ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਚੱਲਦੀ ਹੋਈ ਕੁਸ਼ਤੀ, ਲੱਗਦਾ ਹੈ ਜ਼ੋਰ ਕਿ ਜ਼ੋਰ।
ਉਹ ਆ ਕੇ ਸਨਮਾਨ ਪ੍ਰਾਪਤ ਕਰਨ ਜੀ, ਅਵਤਾਰ ਸਿੰਘ ਜੀ।
ਉਧਰ ਮਾਨ ਸਨਮਾਨ ਕੀਤੇ ਜਾ ਰਹੀ ਹੈ, ਪਰ ਇੱਧਰ ਗੱਲਾਂ ਚੱਲਦੀਆਂ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਪਰ ਵੇਖੋ ਗੱਲਾਂ ਕੌਣ ਟਿਕਾਣੇ ਲਾਵੇਗਾ। ਇੱਕ ਪਾਸੇ ਰਤਨ, ਕਿਉਂਕਿ ਛੋਟੇ ਜਿਹੇ ਬੱਚਿਆਂ ਨੂੰ ਜਾਗ ਲਾਉਣੀ, ਇਹ ਸਭ ਤੋਂ ਵੱਡੀ ਗੱਲ ਹੈ। ਉਹ ਆਉਣ ਵਾਲਾ ਭਵਿੱਖ ਇਹ ਸਾਡੇ ਇਲਾਕੇ ਦੇ ਮਾਣ ਨੇ।
ਇੱਧਰ ਦੇਖਿਆ ਕਰੋ ਜੀ। ਕੰਮ ਮਾ ਫਿਰ ਮਾਨ।
ਅੱਜ ਚੱਲ ਰਹੀ ਇਸ ਦੰਗਲ ਦਾ ਸਾਰਾ ਖਰਚਾ
ਆਓ ਜੀ ਸੋਨੀ ਮੁੰਡੀ ਖਰੜ ਤੇ ਹਰਮਨ ਦਿਆਲਪੁਰਾ।
ਸੋ ਬੜੀ ਖੁਸ਼ੀ ਦੀ ਗੱਲ ਆ, ਜਿਹੜਾ ਅੱਜ ਦਾ ਇਹ ਦੰਗਲ ਕਰਾ ਰਹੇ ਨੇ ਰਾਣਾ ਜੀ, ਉਹਨਾਂ ਦੀ ਸਿਸਟਰ ਆ ਜੋ ਕਿ ਅਮਰੀਕਾ ਦੇ ਵਿੱਚ ਵਸੇ ਹੋਏ ਨੇ, ਉਹਨਾਂ ਵੱਲੋਂ ਸਾਰਾ ਖਰਚਾ ਉਹਨਾਂ ਵੱਲੋਂ ਭੇਜਿਆ ਜਾਂਦਾ ਇਸ ਦੰਗਲ ਲਾਉਣ ਦੇ ਲਈ। ਅਸੀਂ USA ਤੋਂ ਸਾਡੀ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਸਾਰਾ ਖਰਚਾ ਇਸ ਦੰਗਲ ਨੂੰ ਕਰਾਉਣ ਲਈ USA ਤੋਂ ਪੁੱਜਦਾ ਕੀਤਾ ਜਾਂਦਾ। ਫੈਮਿਲੀ ਦਾ, ਭੱਟੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ ਜੀ ਭੱਟੀ ਫੈਮਿਲੀ ਦਾ, ਜੋ ਕਿ ਲਾਈਵ ਜੁੜੇ ਹੋਏ ਹੈ।
ਅਗਲੇ ਸਾਲ
ਜਾ ਰਹੀ ਹੈ। ਸਾਰੇ ਭਰਾਵਾਂ ਦਾ, ਸਤਿਕਾਰਯੋਗ ਵੀਰਾਂ ਦਾ ਧੰਨਵਾਦ ਹੈ। ਉਧਰ ਵੇਖੋ ਜੀ ਹੁਣ ਕੌਣ ਬੱਲੇ ਬੱਲੇ ਕਰਵਾਵੇਗਾ। ਬਹੁਤ ਵਧੀਆ ਕੁਸ਼ਤੀ ਜਿਹੜੀ ਹੈ, ਚਾਰ ਪੈਰ ਜਿਹਾ ਮਾਰ ਦੋ ਬਸ, ਪੈਰ ਜਿਹਾ ਮਾਰ ਦਈਏ, ਆਪਾਂ ਕਰਾਈਏ ਕੁਸ਼ਤੀ ਸ਼ੁਰੂ।
ਤਾੜੀਆਂ ਮਾਰ ਦਿਓ ਜੀ, ਐਮੀ ਆ ਗਿਆ ਜੀ, ਸਾਰੇ ਵੀਰ ਤਾੜੀਆਂ ਦੇ ਨਾਲ।
ਇਹਦੇ ਮੈਨੂੰ ਲੱਗਦਾ ਵੀ ਸੱਟ ਵੀ ਲੱਗੀ ਹੋਈ ਹੈ ਬਾਂਹ ਤੇ। ਪਹਿਲਵਾਨ ਜੀ ਦੇ ਲਖਤੇ ਜਿਗਰ ਬਾਈ ਤਾਜ ਆਸਟ੍ਰੇਲੀਆ ਤੋਂ ਪੁੱਜੇ ਹੋਏ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਆਹ ਦੰਗਲ ਨੂੰ ਕਰਵਾਉਣ ਦੇ ਲਈ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਪਰ ਵੀ ਸਾਹਮਣੇ ਇੱਕ ਪਾਸੇ ਹਰਮਨ ਔਰ ਦੂਜੇ ਪਾਸੇ ਮੁੰਡਾ ਆ ਸੋਨੀ ਹੈ। ਉਹ ਸੋਨੀ ਮੁੰਡੀ ਖਰੜ ਵਾਲਾ ਕੌਣ ਹੈ ਆਹ ਕਿ ਕੁਸ਼ਤੀ ਕੌਣ ਜਿੱਤੇ ਇਹ ਸ਼੍ਰੇਣੀ ਕਿ ਕੁਸ਼ਤੀ ਦੰਗਲ ਖਰੜ ਵਿੱਚ ਜਾ ਤੇ ਧੱਕਣੀ ਹੈ। ਆ ਜਿੰਨੀਆਂ ਦੀਆਂ ਬਾਕੀ ਸਾਰੀਆਂ ਸਰੀਆਂ ਨੇ। ਆਹ ਦੇਖੋ ਗੱਲਾਂ ਕੌਣ ਟਿਕਾਣੇ ਲਾਵੇਗਾ।
ਤੇ ਦੇਵ ਹਿੰਦ ਸੀ ਕਿੱਕਰ, ਬੂਟਾ ਸਿੰਘ ਸਦੀਕ ਰਮਜੀ, ਰੁਸਤਮ ਹੋਇਆ ਕਿੱਚਰ, ਵਿੱਤੋ ਪੰਡਤ ਕੱਲੂ ਗੁਲਾਮ ਅਤੇ ਰਹੀਮ ਸੁਲਤਾਨੀ, ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ। ਹਮੀਦਾ ਯੂਨਸ ਕੇਸਰ ਭੋਲੂ ਮੋਏ ਨੇ ਸਾਨ, ਗੰਡਾ ਸੇ ਖੜਕਾ ਯਾਰੋ ਨਾਮੀ ਸੀ ਭਲਵਾਨ, ਦੌਲਾ ਪੂਰਨ ਗੁੰਗਾ ਯਾਰੋ ਮੱਲ ਬੜੇ ਸੀ ਜਾਨੀ, ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ, ਕਿ ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ। ਕਿ ਮਿਹਰਦੀਨ ਗੁਰਦਾਵਰ ਬੰਤਾ ਮੱਲ ਸੀ ਬੱਬਰ ਸ਼ੇਰ, ਉਹ ਜਾਨਦਾਰ ਪਰਮਿੰਦਰ ਪਦਾਰਥ ਹੋਏ ਕੇਰ ਸ਼ਮੇਰ, ਹਰਵਿੰਦਰ ਭੋਲਾ ਖਿੱਚ ਖਿੱਚ ਸੀ ਯਾਦ ਕਰਾਉਂਦੇ ਨਾਨੀ, ਕਿ ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ। ਕਿ ਡੇਰੇ ਵਾਲਾ ਪੰਮਾ ਤੇ ਜਾਨਦਾਰ ਸੀ ਬੱਬੂ, ਉਹ ਲੱਤਾਂ ਨਾਲ ਹੀ ਢਾਹ ਲੈਂਦੇ ਸੀ ਸਤੀਸ਼ ਸੋਨੀ ਤੇ ਲੱਡੂ, ਉਹ ਜੱਸੇ ਅਤੇ ਰੂਬਲ ਵਾਂਗ ਨਾ ਲਾਉਣੀ ਕਿਸੇ ਮੁਲਤਾਨੀ, ਕਿ ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ, ਕਿ ਵਾਹ ਵਾਹ ਸ਼ੇਰ ਜਵਾਨੋ
ਉੱਚੀ ਕੀਤੀ ਹੈ ਭਲਵਾਨੀ। ਵਾਹ ਵੀ ਵਾਹ, ਲੈ ਵੀ JRC ਗੱਲਾਂ ਟਿਕਾਣੇ ਲਾਤੀਆਂ ਨੇ ਭਰਾ ਨੇ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਮੁੰਡੀ ਖਰੜ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਬਹੁਤ ਵਧੀਆ ਵਿਸ਼ਾਲ ਕੁਸ਼ਤੀ ਦੰਗਲ ਹੋ ਕੇ ਹਟਿਆ ਤੇ ਸਾਡੇ ਨਾਲ ਨੇ ਅਖਾੜਾ ਸੰਚਾਲਕ ਸ਼੍ਰੀ ਗੁਰੂ ਅਰਜਨ ਦੇਵ ਜੀ ਕੁਸ਼ਤੀ ਅਖਾੜਾ, ਉਹਨਾਂ ਦੇ ਮੁੱਖ ਕੋਚ ਰਾਣਾ ਜੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਅੱਜ ਦਾ ਜਿਹੜਾ ਕੁਸ਼ਤੀ ਦੰਗਲ ਹੋਇਆ ਹੈ। ਤੇ ਉਸਤਾਦ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਕੁਸ਼ਤੀ ਦੰਗਲ ਬਾਰੇ ਤੁਸੀਂ?
ਇੱਦਾਂ ਜੀ, ਇਹ ਕੁਸ਼ਤੀ ਦੰਗਲ ਆਪਾਂ 2009 ਤੋਂ ਸ਼ੁਰੂ ਕਰਾਇਆ। ਇਹ ਦੰਗਲ ਆਪਣਾ ਤੀਜਾ ਜਾਂ ਚੌਥਾ ਦੰਗਲ ਹੈ। ਵੈਸੇ ਤਾਂ ਅਸੀਂ ਕੁਸ਼ਤੀਆਂ ਹਰ ਮਹੀਨੇ 15 ਦਿਨ ਬਾਅਦ ਕਰਾਉਂਦੇ ਹਾਂ। ਜਿਵੇਂ ਸਾਡੀਆਂ ਨਿੱਕੀਆਂ ਨਿੱਕੀਆਂ ਬੱਚੀਆਂ, ਅਸੀਂ ਚਾਹੁੰਦੇ ਲੜਕੀਆਂ ਜਿਹੜੀਆਂ ਵਾ, ਕੋਈ ਆਪਾਂ ਨੂੰ ਇਹਨਾਂ ਨੂੰ ਵਧੀਆ ਜੌਬ ਮਿਲੇ, ਕੱਲ੍ਹ ਨੂੰ ਇਹ ਆਪਣੇ ਸਹੁਰੇ ਘਰ ਜਾ ਕੇ ਇਹ ਕਿਸੇ ਐਵੇਂ ਹਸਬੈਂਡ ਇਹਨਾਂ ਦੇ ਸ਼ਰਾਬੀ ਹੋਣ, ਉਹਨਾਂ ਕੋਲ ਮਾਰ ਖਾਣ, ਇਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ, ਨੌਕਰੀ ਮਿਲੇ ਇਹਨਾਂ ਨੂੰ ਸਰਕਾਰੀ, ਹੈ ਨਾ। ਜਿਵੇਂ ਸਾਡੀਆਂ ਪਹਿਲਾਂ ਕੁੜੀਆਂ ਸਟੇਟ 'ਚੋਂ ਮੈਡਲਿਸਟ ਆ, ਕੱਲ੍ਹ ਉਹ ਕਿਤੇ ਵੀ ਜਾਣਗੀਆਂ, ਨੌਕਰੀ ਮਿਲ ਸਕਦੀ ਆ। ਬਿਜਲੀ ਬੋਰਡ ਹੈ, CRP ਆ, ਪੁਲਿਸ ਹੈ, ਇਹ ਚਿੱਟੇ ਨਾ। ਐਵੇਂ ਸਾਡੇ ਬੱਚੇ ਜਿਹੜੇ ਆ, ਉਹ ਨਸ਼ਾ ਨਾ ਕਰਨ, ਸਾਡਾ ਇਹ ਮੁੱਖ ਟੀਚਾ। ਔਰ ਅਸੀਂ
ਤੇ ਕਿੰਨੀ ਕੁ ਖੁਸ਼ੀ ਹੋਈ ਅੱਜ ਦੰਗਲ ਕਰਵਾ ਕੇ, ਕਿੰਨੀ ਕੁ ਖੁਸ਼ੀ ਹੈ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਨੂੰ ਆਪਣੇ ਬੇਟੇ ਦੇ 10 ਵਿਆਹ ਕਰ ਲਾਂ ਨਾ, ਤੇ 10 ਵਿਆਹਾਂ ਤੋਂ ਜ਼ਿਆਦਾ ਮੈਨੂੰ ਖੁਸ਼ੀ ਇਹ ਆ ਕਿ ਮੈਨੂੰ ਇਹ ਇੰਨੀ ਦੰਗਲ ਦੀ ਖੁਸ਼ੀ ਆ।
ਹਾਂਜੀ, ਸੁਣਿਆ ਵੀ ਪਹਿਲਵਾਨਾਂ ਨੂੰ ਦਿੱਤਾ ਦਾਨ 10 ਗੁਣਾ ਹੋ ਕੇ ਮਿਲਦਾ, ਵੀ ਇਹ ਗੱਲ ਸੱਚ ਹੈ?
ਉਹ ਮੈਂ ਪਰਤਾਇਆ ਹੋਇਆ ਜੀ। ਜੇ ਮੈਂ ਰਾਤ ਨੂੰ 12 ਵਜੇ ਅਰਦਾਸ ਕਰਨਾ ਰੱਬ ਨੂੰ ਕਿ ਮੈਨੂੰ ਇੰਨੇ ਪੈਸੇ ਚਾਹੀਦੇ ਆ, ਤਾਂ 10 ਗੁਣਾ ਵੱਧ ਮਿਲਦੇ ਆ।
ਜਿਵੇਂ ਕਿ ਥੋੜ੍ਹੇ ਦਿਨ ਪਹਿਲਾਂ ਹੀ ਅਸੀਂ ਦੋ ਇਨਾਮ ਮੋਹਨ ਸਿੰਘ ਮੁੰਡੀ ਖਰੜ ਨੂੰ ਦਿੱਤੇ, ਦੋ ਦੋ ਸ਼ੀਲਡਾਂ। ਤਾਂ ਜਿਸ ਕੋਲ ਅਸੀਂ ਪੈਸੇ ਲੈਣ ਗਏ, ਉਹਦਾ ਬਹੁਤ ਵੱਡਾ ਸਕੂਲ ਆ, ਅਸੀਂ 10,000 ਰੁਪਏ ਮੰਗੇ ਸੀ ਉਹਦੇ ਕੋਲ, ਤੇ ਉਹਨੇ 21,000 ਦਿੱਤੇ।
ਤੇ ਪਰਿਵਾਰ ਦਾ ਪੂਰਾ ਸਾਥ ਆ ਤੁਹਾਡੇ ਨਾਲ, ਅਸੀਂ ਦੇਖਿਆ ਵੀ ਪੂਰਾ ਪਰਿਵਾਰ ਉਰੇ ਬੈਠ ਕੇ, ਤੁਹਾਡੀ ਨੂੰਹ ਰਾਣੀ, ਬੇਟੀ ਤੇ ਹੋਰ ਪਰਿਵਾਰ।
ਹੋਵੇ ਵੀ ਨਾ ਹੋਵੇ, ਉਹ ਤਾਂ ਮੇਰਾ ਸਾਥ ਹੀ ਆ। ਮੇਰੇ ਬੱਚੇ ਰੈਸਲਰ ਆ ਸਾਰੇ, ਸਾਡਾ ਪੂਰਾ ਖਾਨਦਾਨ ਪਿਛਲਾ, ਉਹ ਸਾਰੇ ਹੀ ਕੋਈ ਨਾ ਕੋਈ ਪਹਿਲਵਾਨੀ 'ਚ ਹੀ ਆ। ਪਹਿਲਾਂ ਸਾਡੇ ਸਾਰੇ ਘਰ ਦੇ, ਮੇਰਾ ਭਾਣਜਾ, ਮੇਰਾ ਭਤੀਜਾ ਤੇ ਪੁਰਾਣੇ ਜਿਹੜੇ ਸਾਡੇ ਪੁਰਾਣੇ ਭਲਵਾਨ ਆ, ਉਹ ਸਾਰੇ ਇੱਦਾਂ ਹੀ ਸੀ, ਕੋਈ ਦੇਸੀ, ਕੋਈ ਦੁਕਾਨਦਾਰ, ਕੋਈ ਸ਼ਾਪਕੀਪਰ, ਕੋਈ ਕੁਛ, ਕੋਈ ਕੁਛ। ਫਿਰ ਅਸੀਂ ਐਂਥਨੀ ਭਲਵਾਨ ਉਹਨਾਂ ਦਾ ਸਾਥ ਮਾਣਿਆ। ਵਿਜੇ ਬਿੱਲੇ ਦੇ ਭਰਾ, ਉਹ ਮੇਰੇ ਨਾਲ ਕੁਸ਼ਤੀ ਕਰਦੇ ਰਹੇ ਆ। ਪਦਾਰਥ ਭਲਵਾਨ ਦਾ ਮਾਮਾ ਗੁਰਨਾਮ, ਇਹ ਮੇਰੇ ਨਾਲ ਜ਼ੋਰ ਕੀਤੇ ਇਹਨਾਂ ਨੇ। ਤੇ ਖਾਲਸਾ ਕਾਲਜ ਅਸੀਂ 40 ਸਾਲ ਹੋ ਗਏ ਮੇਰੀਆਂ ਫੋਟੋਆਂ ਲੱਗੀਆਂ ਤੇ ਵਾਹਿਗੁਰੂ ਦੀ ਕਿਰਪਾ ਰਹੀ, ਬੜੀਆਂ ਬੁਲੰਦੀਆਂ ਤੇ ਰਹੇ ਆ ਸ਼ੁਰੂ ਤੋਂ ਲੈ ਕੇ ਅੱਜ ਤੱਕ, ਟੌਰ ਰਿਹਾ ਆਪਣਾ ਪੂਰਾ।
ਤੇ 2025 ਦੇ ਲਈ ਜਿਹੜਾ ਚੌਥਾ ਵਿਸ਼ਾਲ ਕੁਸ਼ਤੀ ਦੰਗਲ ਮੁੰਡੀ ਖਰੜ ਦਾ ਹੋਏਗਾ, ਉਹਦੇ ਲਈ ਕੀ ਤਿਆਰੀਆਂ?
ਜਿਹੜੇ ਸਾਡੇ USA ਮੇਰੀ ਭੈਣ ਬੈਠੀ ਨਾ, ਉਹਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਮੇਰੇ ਬੇਟੇ ਨੂੰ ਅਸੀਂ ਸੋਨੇ ਨਾਲ ਤੋਲ ਕੇ ਅਸੀਂ ਇਹ ਦੰਗਲ ਕਰਾਇਆ ਕਰਾਂਗੇ ਜਾਂ ਜੋ ਵੀ ਆ। ਉਹ ਅੱਜ ਥੋੜ੍ਹੇ ਜਿਹੇ ਮੁਨਕਰ ਹੋ ਗਏ। ਅੱਜ ਅਸੀਂ ਉਹਨਾਂ ਨੂੰ ਵੈਸੇ ਹੀ ਛੇੜਖਾਨੀ ਕਰ ਰਹੇ ਸੀ। ਸਾਨੂੰ ਉਹਨਾਂ ਦੀ ਲੋੜ ਨਹੀਂ ਆ ਉਹਨਾਂ ਦੇ ਪੈਸਿਆਂ ਦੀ। ਸਾਡੇ ਕੋਲ ਹੋਰ ਬੜੇ, ਸਾਡੇ ਕਾਲਾ ਪਹਿਲਵਾਨ ਜੀ ਆ, ਸਾਡੇ ਗੁਰੂ ਆ। ਅਸੀਂ ਅੱਜ ਇਹਨਾਂ ਨੂੰ ਕਹੀਏ ਸਾਨੂੰ ਲੱਖ ਰੁਪਇਆ ਚਾਹੀਦਾ, ਸਾਨੂੰ ਨਾ ਨਹੀਂ ਕਰਨਗੇ। ਜਾਂ ਸਾਨੂੰ ਹੋਰ ਸਾਡੇ NRI ਬੈਠੇ ਆ, ਅਮਰੀਕਾ 'ਚ ਬੈਠੇ ਆ, ਕੈਨੇਡਾ 'ਚ ਬੈਠਾ ਸ਼ਿੰਦਾ ਭਲਵਾਨ, ਮੇਰੇ ਕਲਾਸ ਫੈਲੋ ਆ। ਅੱਜ ਅਸੀਂ 10 ਲੱਖ, 20 ਲੱਖ ਵੀ ਮੰਗਾਂਗੇ, ਦੇਣਗੇ, ਲੇਕਿਨ ਸਾਨੂੰ ਲੋੜ ਹੀ ਨਹੀਂ ਪੈਂਦੀ। ਔਰ ਸਾਡੇ ਉਹਨੇ ਪੈਸੇ ਜੇਬਾਂ ਨਾਲ ਭਰੇ ਆ, ਕੋਈ ਇੱਧਰ ਆ, ਕੋਈ ਇੱਧਰੋਂ ਆ ਗਿਆ, ਕੋਈ ਇੱਧਰੋਂ ਆ ਗਿਆ। ਤੇ ਗੁਰਦੁਆਰਾ ਸਾਹਿਬ ਤੋਂ ਸਾਨੂੰ ਇੰਨਾ ਰਾਸ਼ਨ ਮਿਲਦਾ, ਉਹ ਕਹਿੰਦੇ ਜਿੰਨਾ ਮਰਜ਼ੀ ਬੋਰੀਆਂ ਭਰ ਕੇ ਲੈ ਜਾਓ ਚਾਹੇ।
ਤੇ ਇਕੱਠ ਦਿਨ ਪਰ ਦਿਨ ਵੱਧਦਾ ਜਾ ਰਿਹਾ। ਪਿਛਲੇ ਸਾਲ ਨਾਲੋਂ ਇਸ ਸਾਲ ਇਕੱਠ ਜ਼ਿਆਦਾ ਸੀ, ਅਗਲੇ ਸਾਲ ਵੀ ਇਕੱਠ ਦੀਆਂ ਤਿਆਰੀਆਂ?
ਹਾਂਜੀ, ਅਗਲੇ ਸਾਲ ਦੇ ਵਿੱਚ ਅਸੀਂ ਨਾ, ਅਸੀਂ ਸਪੈਸ਼ਲ ਅੰਮ੍ਰਿਤਸਰ ਗਏ ਸੀ ਜੱਜ ਭਲਵਾਨ ਨੂੰ ਬੁਲਾਉਣ। ਭਲਵਾਨ ਜੀ ਆਸਟ੍ਰੇਲੀਆ ਤੋਂ ਆਏ ਨੂੰ ਥੋੜ੍ਹੇ ਦਿਨ ਹੋਏ ਆ, ਅਸੀਂ ਨਾ ਸਪੈਸ਼ਲ ਲੈਣ ਗਏ ਆ, ਹੈ ਨਾ, ਗੱਡੀ ਦਾ ਕਿਰਾਇਆ ਖਰਚਿਆ ਤੇ ਗੱਡੀ ਲੈਣ ਗਏ ਸਪੈਸ਼ਲ। ਤੇ ਅੱਗੇ ਪ੍ਰਮਾਤਮਾ ਕਰਦੇ ਅਸੀਂ ਜਿਹੜੇ ਤੁਹਾਡੇ ਵਰਗੇ ਵੀਰ ਆਏ ਆ ਤਿੰਨ, ਅੱਗੇ ਸਾਡੇ ਕੋਲ ਛੇ ਹੋਣ, ਹੈ ਨਾ, ਤੇ ਜ਼ਿਆਦਾ ਵਧੀਆ ਹੋਵੇ।
ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਿਊ ਚੰਡੀਗੜ੍ਹ ਇਹ YouTube channel ਨੂੰ ਵੀ ਤੁਸੀਂ ਸਾਰੇ ਜਰੂਰ ਸਬਸਕ੍ਰਾਈਬ ਕਰ ਲਿਓ। ਸਾਡੇ ਨਾਲ ਸੀ ਰਾਣਾ ਕੋਚ ਸਾਹਿਬ, ਜਿੱਥੇ ਕਿ ਤੀਸਰਾ ਕੁਸ਼ਤੀ ਦੰਗਲ ਹੋ ਕੇ ਹਟਿਆ। ਤੇ ਇਹਨਾਂ ਦੀ ਟੀਮ ਨੂੰ, ਸਾਰਿਆਂ ਨੂੰ, ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਚੈਨਲ ਨੂੰ ਸਾਰੇ ਲਾਈਕ, ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਜਰੂਰ ਸ਼ੇਅਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ।
ਅਸੀਂ ਵੀ ਧੰਨਵਾਦ ਕਰਦੇ ਜੀ ਤੁਹਾਡਾ ਸਾਰੇ ਜਿਹੜੇ ਪੱਤਰ।